ਕਿ ਪ੍ਰਾਪਰਟੀ ਦਾ ਬਿਜ਼ਨਸ ਜਿਹੜਾ ਸਟਾਰਟ ਕਰਨ ਦਾ ਮਤਲਬ ਕੀ ਆ।
ਹੂੰ
ਹਰ ਇੱਕ ਦਾ ਕਿਸੇ ਨਾ ਕੋਈ ਕੰਮ ਸਟਾਰਟ ਕਰਨ ਪਿੱਛੇ ਕੋਈ ਨਾ ਕੋਈ ਕਾਰਨ ਹੁੰਦਾ, ਪਰ ਪ੍ਰਾਪਰਟੀ ਇਹ ਬਹੁਤ ਹੀ ਸੀਰੀਅਸ ਮੁੱਦਾ ਜੇ ਦੇਖਿਆ। ਤੁਸੀਂ ਦੇਖੋ, ਜਦੋਂ ਬੰਦਾ ਪੱਕਾ ਹੁੰਦਾ, ਸਭ ਤੋਂ ਪਹਿਲਾਂ ਜਦੋਂ ਉਹਦੇ ਕੋਲ ਚਾਰ ਛੱਲੜ ਜੁੜਦੇ ਆ, ਉਹ ਕਹਿੰਦਾ ਮੈਂ ਪ੍ਰਾਪਰਟੀ ਲੈਣੀ ਹੈ।
ਹੂੰ
ਠੀਕ ਹੈ, ਘਰ 'ਚ ਜਦੋਂ ਬਜ਼ੁਰਗ ਤੁਰ ਜਾਂਦੇ ਆ, ਭੱਜਦਾ ਹੈ ਕਿ ਪ੍ਰਾਪਰਟੀ ਦੀ ਸਹੀ ਡਿਵਾਈਡੇਸ਼ਨ ਹੋ ਜੇ। ਰੱਬ ਨਾ ਕਰੇ ਕਿ ਜਦੋਂ ਕਿਸੇ ਘਰ ਦੇ ਵਿੱਚ ਘਟਨਾ ਅਣਹੋਣੀ ਹੋ ਜਾਂਦੀ ਹੈ, ਵਾਟਐਵਰ ਜੋ ਵੀ ਹੁੰਦਾ, ਤਲਾਕ ਹੋ ਜਾਂਦਾ, ਸਭ ਤੋਂ ਪਹਿਲਾਂ ਪ੍ਰਾਪਰਟੀ ਦਾ ਬਟਵਾਰਾ ਹੁੰਦਾ।
ਹਾਂਜੀ।
ਸੋ ਇਹ ਬਹੁਤ ਹੀ ਜ਼ਿਆਦਾ ਸੀਰੀਅਸ ਮੁੱਦਾ।
ਹੂੰ
ਜਦੋਂ ਤੁਸੀਂ ਘਰ ਦੀ ਗੱਲ ਕਰਦੇ ਹੋ, ਇਹ ਮੁਲਕ ਜਿਹੜੇ ਆ ਇਹ ਨੱਬੇ ਪਰਸੈਂਟ ਲੋਨ ਤੇ ਚੱਲਦੇ।
ਹੂੰ ਹੂੰ
ਜਦੋਂ ਤੁਸੀਂ ਗੱਲ ਕਰਦੇ ਹੋ ਗੱਡੀ ਲੈਣ ਦੀ ਜਾਂ ਗੱਲ ਕਰਦੇ ਹੋ ਘਰ ਲੈਣ ਦੀ, ਸਭ ਤੋਂ ਪਹਿਲਾਂ ਤੁਹਾਨੂੰ ਲੋਨ ਦਾ ਸਮਝਣਾ ਬੜਾ ਜ਼ਰੂਰੀ ਆ ਕਿ ਲੋਨ ਕਿੱਦਾਂ ਕੰਮ ਕਰਦਾ।
ਹੂੰ ਹੂੰ
ਹੁਣ ਤੀਹ ਸਾਲ ਦੀਆਂ ਸੱਤ ਅੱਠ ਲੱਖ ਦੀਆਂ ਕਿਸ਼ਤਾਂ ਵਰਕ ਕਿੱਦਾਂ ਕਰਦਾ ਨਾ ਜੀ, ਠੀਕ ਹੈ।
ਹੂੰ
ਜੇ ਤੁਸੀਂ ਟਰੱਕ ਲੋਨ ਤੇ ਲਿਆ, ਉਹ ਕਿੱਦਾਂ ਵਰਕ ਕਰਦਾ, ਕਾਰ ਲੋਨ ਤੇ ਲਈ ਉਹ ਕਿੱਦਾਂ ਵਰਕ ਕਰਦਾ।
ਹੂੰ ਸਵਾਗਤ ਆਪ ਸਭ ਦਾ ਪੰਜਾਬ ਟੀਵੀ ਤੇ। ਦੋਸਤੋ, ਇੱਕ ਨਵੀਂ ਐਪੀਸੋਡ ਜਿਹੜੀ ਆਪਾਂ ਸਟਾਰਟ ਕਰਨ ਜਾਂਦੇ podcast ਦੀ, ਤੁਹਾਨੂੰ ਪਸੰਦ ਆਵੇਗੀ। ਇੱਕ ਆਪਣੇ ਜਿਹੜੀਆਂ ਵਿਚਰ ਰਹੇ ਪੰਜਾਬੀ ਮਸਲਿਆਂ ਦੇ ਵਿੱਚ ਇੱਕ ਬਹੁਤ ਨਾਰਮਲ ਸਮੱਸਿਆਵਾਂ ਹੁੰਦੀਆਂ ਨੇ, ਇੱਕ ਬੜੀਆਂ ਜਾਣਕਾਰੀ ਦੀਆਂ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ ਜਿਨ੍ਹਾਂ ਦੇ ਬਾਰੇ ਆਪਾਂ ਨੂੰ ਜਾਣਕਾਰੀ ਚਾਹੀਦੀ ਹੁੰਦੀ ਹੈ। ਨਵ ਸਰਕਾਰੀਆ ਇੱਕ ਬਹੁਤ ਜਾਣਿਆ ਪਛਾਣਿਆ ਨਾਂ, ਉਹਨਾਂ ਦਾ ਸਵਾਗਤ ਕਰਦੇ ਹਾਂ। ਉਹ ਇੱਕ ਵਧੀਆ ਤਰੀਕੇ ਨਾਲ ਰੂਬਰੂ ਕਰਾਉਣਗੇ ਉਹਨਾਂ ਐਕਸਪਰਟਸ ਨੂੰ ਜਿਹੜੇ ਇਹਨਾਂ ਚੀਜ਼ਾਂ ਦੇ ਨਾਲ ਬਾਵਕਤਾ ਨਾਲ ਨਾਲ ਚੱਲਦੇ ਨੇ ਤੇ ਸਮਝਦੇ ਨੇ, ਸਮਝਾਉਂਦੇ ਨੇ। ਪਹਿਲਾਂ ਸਵਾਗਤ ਕਰਦੇ ਹਾਂ ਨਵ ਸਰਕਾਰੀਆ ਦਾ। ਸਤਿ ਸ਼੍ਰੀ ਅਕਾਲ ਜੀ।
ਟਹਿਣਾ ਸਾਹਿਬ ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਧੰਨਵਾਦ। ਮੈਂ ਬੜਾ ਖੁਸ਼ਕਿਸਮਤ ਆ ਕਿ ਪੰਜਾਬ ਟੀਵੀ ਦੀ ਜਿਹੜੀ podcast ਸੀਰੀਜ਼ ਤੁਸੀਂ ਜਿਹੜੀ ਸਟਾਰਟ ਕੀਤੀ ਆ ਤੇ ਉਹਦੇ ਵਿੱਚ ਜਿਹੜਾ ਕਿ ਪਹਿਲਾ ਜਿਹੜਾ ਪ੍ਰੋਗਰਾਮ ਮੈਨੂੰ ਜਿਹੜਾ ਕਰਨ ਦਾ ਜਿਹੜਾ ਤੁਸੀਂ ਸੱਦਾ ਭੇਜਿਆ, ਔਰ ਮੈਨੂੰ ਬੜੀ ਖੁਸ਼ੀ ਹੋਈ ਕਿ ਜਿਹੜਾ ਸਮੇਂ ਦੇ ਨਾਲ ਨਾਲ ਚੱਲਣਾ ਪੈਂਦਾ, ਲੋਕ podcast ਪਸੰਦ ਕਰਦੇ ਆ, ਜਿਹੜੀਆਂ ਖੁੱਲ੍ਹ ਕੇ ਗੱਲਾਂ ਬਾਤਾਂ ਹੋਣੀਆਂ। ਸੋ ਟੀਵੀ ਵਾਲਾ ਜਿਹੜਾ ਮੰਚ ਆ ਉਹਦੇ ਇੱਕ ਆਪਣਾ ਦਾਇਰਾ ਹੁੰਦਾ, podcast ਤੇ ਜਿਹੜੀ ਇੱਕ ਆਪਣੀ ਖੁੱਲ੍ਹ ਹੁੰਦੀ ਆ।
ਬਿਲਕੁਲ।
ਸੋ ਮੈਂ ਬਹੁਤ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਮੈਨੂੰ ਇੱਥੇ ਜਿਹੜਾ ਮੌਕਾ ਦਿੱਤਾ, ਔਰ ਮੈਂ ਵਾਅਦਾ ਕਰਦਾ ਕਿ ਆਪਣੇ ਵੱਲੋਂ ਜਿਹੜੀਆਂ ਮੇਰੀਆਂ ਸੇਵਾਵਾਂ ਮੈਂ ਬਾਖੂਬੀ ਨਿਭਾਵਾਂਗਾ, ਔਰ ਜਿੱਥੇ ਆਪਣੇ ਕੰਮਾਂ ਕਾਰਾਂ ਨੂੰ ਲੈ ਕੇ ਜਾਂ ਸਮਾਜਿਕ ਮੁੱਦਿਆਂ ਨੂੰ ਲੈ ਕੇ ਜਿਹੜੀਆਂ ਵੀ ਆ ਦੁੱਖ ਸੁੱਖ ਦੀਆਂ ਸਭ ਗੱਲਾਂ ਜਿਹੜੀਆਂ ਨੇ ਮੈਂ ਤੁਹਾਡੇ podcast ਤੇ ਕਰਿਆ ਕਰਾਂਗਾ ਜੀ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ। ਆਪਾਂ ਵੇਖਦੇ ਹਾਂ ਕਿ ਨਵ ਸਰਕਾਰੀਆ ਨੂੰ ਜਦੋਂ ਦੇਖਦੇ ਹਾਂ ਸਟੇਜ ਤੇ ਇੱਕ ਪਰਫੋਰਮ ਕਰ ਰਹੇ ਨੇ, ਸਟੇਜ ਦੇ ਉੱਤੇ ਜਦੋਂ ਇੱਕ ਸ਼ਾਇਰੀ ਦਾ ਪ੍ਰੋਗਰਾਮ ਲੈ ਕੇ ਆਉਂਦੇ ਨੇ ਜਾਂ ਸ਼ਾਇਰੀ ਦੇ ਨਾਲ ਅੱਗੇ ਪ੍ਰੋਵਾਈਡ ਕਰਦੇ ਨੇ, ਇੱਕ ਸਿੰਗਰ ਗਾਉਂਦੇ ਨੇ, ਉਹਨਾਂ ਦਾ ਨਾਮ ਲੈ ਕੇ ਗਾਉਂਦੇ ਨੇ, ਉੱਥੋਂ ਤੁਰਦੇ ਤੁਰਦੇ ਇੱਕ ਸਟੇਜ ਨੂੰ ਪ੍ਰੋਵਾਈਡ ਕਰਦੇ ਨੇ, ਇੱਕ ਵੱਡੀ ਸਟੇਜ ਵੱਡੇ ਕਲਾਕਾਰਾਂ ਤੱਕ ਜਿਹੜਾ ਉਹ ਪਹੁੰਚਾਉਂਦੇ ਨੇ ਤੇ ਵੱਡੇ ਮੇਲੇ ਲੋਕਾਂ ਤੱਕ ਲੈ ਕੇ ਆਉਂਦੇ ਨੇ।
ਜੀ
ਫਿਰ ਕਿਤੇ ਨਾ ਕਿਤੇ ਉਹ ਜਿਹੜੇ ਇੱਕ ਇਸ ਬਿਜ਼ਨਸ 'ਚ ਪੈਂਦੇ ਨੇ ਕਿ I R C ਜਿਹੜਾ ਇੱਕ real estate ਦਾ, ਉਹਦੇ ਦਰਮਿਆਨ ਟਰਾਂਸਪੋਰਟ ਦਾ ਬਿਜ਼ਨਸ ਵੀ ਕਰਦੇ ਨੇ, ਫਿਰ ਹੋਰ ਜਿਹੜੇ ਲੋਕਾਂ ਦੀ ਜਿਵੇਂ ਆਪਾਂ ਕਹਿੰਦੇ ਨੇ ਕਮਿਊਨਿਟੀ ਦੇ ਵਿੱਚ ਹੈਲਪ ਵੀ ਕਰਦੇ ਨੇ।
ਜੀ ਜੀ ਜੀ
ਇਹ ਵੱਖੋ ਵੱਖਰੀਆਂ ਸ਼ਖਸੀਅਤਾਂ ਦੇ ਵਿੱਚੋਂ ਗੁਜ਼ਰ ਕੇ ਜਦੋਂ ਆਪਾਂ ਇੱਕ ਇੱਕ ਮੰਚ ਤੇ ਆਉਣੇ ਆ, ਅੱਜ ਦੇ ਟਾਈਮ ਦੇ ਵਿੱਚ ਤੁਸੀਂ ਪਲੇਟਫਾਰਮ ਨੂੰ ਯੂਜ਼ ਕੀਤਾ, ਇੱਕ ਸਾਂਝੀ ਆਵਾਜ਼ ਰੇਡੀਓ ਨੂੰ, ਤੇ ਅਸੀਂ ਕਿਹਾ ਕਿ ਵੀ ਤੁਸੀਂ ਬੁਲਾਰੇ ਬਹੁਤ ਵਧੀਆ ਹੋ ਤੇ ਵੱਖ-ਵੱਖ ਜਿਹੜੇ ਚਿੰਤਨ ਚਿੰਤਕ ਦੇ ਤੌਰ ਤੇ ਤੁਸੀਂ ਮਸਲੇ ਹੱਲ ਕਰਦੇ ਆ, ਉਹ ਅਸੀਂ ਇੱਕ ਪਾਰਟ ਰੱਖਿਆ।
ਜੀ ਜੀ ਜੀ
ਪਰ ਅੱਜ ਦਾ ਜਿਹੜਾ ਪਾਰਟ ਅਸੀਂ ਰੱਖਿਆ ਤੁਹਾਨੂੰ ਇੰਟਰੋਡਿਊਸ ਕਰਵਾਉਣ ਦਾ as a as a I R S I R C I R C.
ਜੀ I R C, yes. Tana ਸਾਹਿਬ, ਤੁਸੀਂ ਜਿਹੜੀ ਇੰਟਰੋ ਦਿੱਤੀ ਆ ਕਿ ਵੱਖ-ਵੱਖ ਸਮੇਂ ਦੇ ਵੱਖ-ਵੱਖ ਚੀਜ਼ਾਂ, ਸਮੇਂ ਦੇ ਤੇ ਉਮਰ ਦੇ ਪੜਾਅ ਹੁੰਦੇ ਆ। ਹੁਣ ਮੇਰੀ ਉਮਰ ਤਕਰੀਬਨ ਚਾਲੀ ਸਾਲ ਹੈਗੀ ਤੇ ਮੈਨੂੰ ਸ਼ੁਰੂ ਤੋਂ ਹੀ ਜਿਹੜਾ ਸਟੇਜਾਂ ਦਾ ਜਿਹੜਾ ਪ੍ਰਬੰਧਕੀ ਪ੍ਰਬੰਧ ਕਰਨਾ, ਆਰਗੇਨਾਈਜ਼ ਕਰਨਾ, ਇਹਦਾ ਬਹੁਤ ਜ਼ਿਆਦਾ ਸ਼ੁਰੂ ਤੋਂ ਸ਼ੌਂਕ ਸੀਗਾ।
ਹੂੰ
ਤੇ ਇਹ it's a people business, ਜਿਹੜਾ ਕੋਈ ਵੀ ਤੁਹਾਡਾ ਲੋਕਾਂ ਨਾਲ ਰਿਲੇਟਡ ਕੰਮ ਹੁੰਦਾ ਨਾ, it's a people business.
ਹੂੰ
ਤੁਸੀਂ ਭਾਵੇਂ ਕੋਈ ਚੀਜ਼ ਦਾ ਪ੍ਰਬੰਧ ਕਰੋ, ਭਾਵੇਂ ਕੁਛ ਕਰੋ, ਚੰਗਾ ਲਿਖਣਾ, ਚੰਗਾ ਸੁਣਨਾ, ਚੰਗੀ ਗਾਇਕੀ ਨੂੰ ਪਸੰਦ ਕਰਨਾ, ਲਾਈਵ ਗਾਇਕੀ ਨੂੰ ਪਸੰਦ ਕਰਨਾ ਤੇ ਵਜਨਦਾਰ ਜਿਹੜੇ ਪੱਤਰਕਾਰ ਆ ਉਹਨਾਂ ਨੂੰ ਸੁਣਨਾ ਤੇ ਵੱਖੋ ਵੱਖਰਾ ਜਿਹੜਾ ਤਜਰਬਾ ਉਹਨੂੰ ਇਕੱਠਾ ਕਰਦੇ ਜਾਣਾ, ਇਹ ਮੇਰਾ ਸ਼ੌਂਕ ਸੀਗਾ।
ਹੂੰ ਹੂੰ
ਤੇ ਦੋ ਹਜ਼ਾਰ ਤੁਸੀਂ ਲਾ ਲਓ ਕਿ ਇੱਧਰ ਨੂੰ ਜਿਹੜਾ ਮੈਲਬਨ ਦੀ ਐਂਟਰਟੇਨਮੈਂਟ ਏਜੰਸੀ, ਸੌਰੀ ਐਂਟਰਟੇਨਮੈਂਟ ਜਿਹੜੀ ਆ, ਜਿਹੜੀ ਲਾਈਨ ਆ ਜਾਂ ਐਂਟਰਟੇਨਮੈਂਟ ਦੀ ਸਾਈਡ ਹੈਗੀ ਆ, ਉਹਦੇ ਵਿੱਚ ਜਾਂ ਸਟੇਜਾਂ ਤੇ ਜਿਹੜਾ ਵਾ ਉਹਦੇ ਤੇ ਆਉਣਾ ਹੋਇਆ। ਮਤਲਬ ਪਹਿਲਾਂ ਸਟੇਜਾਂ ਦੇ ਉੱਤੇ ਥੋੜ੍ਹਾ ਥੋੜ੍ਹਾ ਹਲਕਾ ਜਿਹੜਾ ਆ ਉਹ ਐਂਕਰਿੰਗ ਕੀਤੀ ਥੋੜ੍ਹਾ ਚਿਰ, ਫਿਰ ਜਿਹੜਾ ਥੋੜ੍ਹਾ ਆਪਣੀ ਸ਼ਾਇਰੀ ਜੋ ਮੈਂ ਬੋਲ ਸਕਦਾ ਸੀ ਤੇ ਆਪਣੇ ਜਿਹੜੇ ਆ ਸਮਾਜਿਕ ਜਿਹੜੇ ਹੁੰਦੇ ਆ ਚਿੰਤਾਵਾਂ ਹੁੰਦੀਆਂ, ਉਹਨਾਂ ਨੂੰ ਆਪਣੇ ਅੱਖਰਾਂ 'ਚ ਪਰੋ ਕੇ ਲਿਖਣਾ।
ਹੂੰ
ਤਾਂ ਉਦੋਂ ਤੋਂ ਲੋਕ ਜਿਹੜੇ ਆ ਜੁੜਦੇ ਗਏ ਨਾਲ, ਜਿਹੜੇ ਮੈਂ ਲਿਖਦਾ ਥੋੜ੍ਹਾ ਬਹੁਤਾ, ਲੋਕਾਂ ਨੇ ਸਲਾਹਿਆ।
ਹੂੰ
ਦੇਖੋ ਇੰਨੇ ਕਾਬਲ ਤਾਂ ਨਹੀਂ, ਬੜੇ ਬੜੇ ਦੁਨੀਆ ਦੇ ਮਹਾਨ ਰਾਈਟਰ ਹੋਏ, ਪਰ ਲੋਕਾਂ ਨੇ ਸਲਾਹਿਆ। ਤਾਂ ਉਹਦੀ ਜਿਹੜੀ ਹੱਲਾਸ਼ੇਰੀ ਆ ਉਹ ਫਿਰ ਹੌਲੀ ਹੌਲੀ ਕਰਦੇ ਜਿਹੜੀ ਆ ਮੈਨੂੰ ਇਸ ਤਰ੍ਹਾਂ ਹੀ ਕਾਫਲੇ ਬਣਦੇ ਗਏ ਤੇ ਵੱਖ-ਵੱਖ ਜਿਹੜੇ ਇਵੈਂਟਸ ਕਰਾਉਣ ਦਾ ਵੀ ਮੌਕਾ ਮਿਲਿਆ। ਸੋ ਜਿਹੜੇ ਖੇਡ ਮੇਲਿਆਂ ਤੱਕ ਵੀ ਆਪਾਂ ਅੱਪੜੇ, ਵੱਡਿਆਂ ਤੱਕ ਵੀ ਅੱਪੜ ਗਏ। ਉਸ ਤੋਂ ਬਾਅਦ ਇੱਕ ਜ਼ਿੰਦਗੀ ਦਾ ਪੜਾਅ ਹੁੰਦਾ ਹੈ ਜਿਸ ਤੋਂ ਬਾਅਦ ਆਪਾਂ ਸੋਚਦੇ ਹਾਂ ਕਿ ਨਹੀਂ ਹੁਣ ਅੱਗੇ ਜਿਹੜਾ ਕੰਮ ਕਾਰ ਜਿਹੜਾ ਉਹ ਕਰਨਾ।
ਹੂੰ
ਸੋ ਸਵਾਲ ਜਿਹੜਾ ਤੁਹਾਡਾ ਸੀਗਾ I R C ਨੂੰ ਲੈ ਕੇ, I R C real estate ਜਿਹੜੀ ਆ ਮੈਂ ਸਟਾਰਟ ਜਿਹੜੀ ਕੀਤੀ ਹੈ ਟਹਿਣਾ ਸਾਹਿਬ, ਔਰ ਮੈਂ ਤੁਹਾਡੇ ਮਾਧਿਅਮ ਰਾਹੀਂ ਜਿਹੜਾ ਇੱਕ ਤੁਹਾਡੇ ਨਾਲ ਮੈਂ ਗੱਲ ਸਾਂਝੀ ਕਰਨਾ ਚਾਹੁੰਦਾ ਕਿ ਪ੍ਰਾਪਰਟੀ ਦਾ ਬਿਜ਼ਨਸ ਜਿਹੜਾ ਸਟਾਰਟ ਕਰਨ ਦਾ ਮਤਲਬ ਕੀ ਆ।
ਹੂੰ ਹੂੰ
ਹਰ ਇੱਕ ਦਾ ਕਿਸੇ ਨਾ ਕੋਈ ਕੰਮ ਸਟਾਰਟ ਕਰਨ ਪਿੱਛੇ ਕੋਈ ਨਾ ਕੋਈ ਕਾਰਨ ਹੁੰਦਾ, ਪਰ ਪ੍ਰਾਪਰਟੀ ਇਹ ਬਹੁਤ ਹੀ ਸੀਰੀਅਸ ਮੁੱਦਾ ਜੇ ਦੇਖਿਆ ਜਾਵੇ।
ਹੂੰ
ਤੁਸੀਂ ਦੇਖੋ ਜਦੋਂ ਬੰਦਾ ਪੱਕਾ ਹੁੰਦਾ, ਸਭ ਤੋਂ ਪਹਿਲਾਂ ਜਦੋਂ ਉਹਦੇ ਕੋਲ ਚਾਰ ਛੱਲੜ ਜੁੜਦੇ ਆ, ਉਹ ਕਹਿੰਦਾ ਮੈਂ ਪ੍ਰਾਪਰਟੀ ਲੈਣੀ ਹੈ।
ਹੂੰ
ਠੀਕ ਹੈ, ਘਰ 'ਚ ਜਦੋਂ ਬਜ਼ੁਰਗ ਤੁਰ ਜਾਂਦੇ ਆ, ਭੱਜਦਾ ਹੈ ਕਿ ਪ੍ਰਾਪਰਟੀ ਦੀ ਸਹੀ ਡਿਵਾਈਡੇਸ਼ਨ ਹੋ ਜੇ। ਠੀਕ ਹੈ, ਰੱਬ ਨਾ ਕਰੇ ਕਿ ਜਦੋਂ ਜਿਹੜਾ ਵਾ ਕੋਈ ਕਿਸੇ ਘਰ ਦੇ ਵਿੱਚ ਘਟਨਾ ਅਣਹੋਣੀ ਹੋ ਜਾਂਦੀ ਹੈ, ਵਾਟਐਵਰ ਜੋ ਵੀ ਹੁੰਦਾ, ਤਲਾਕ ਹੋ ਜਾਂਦਾ, ਸਭ ਤੋਂ ਪਹਿਲਾਂ ਪ੍ਰਾਪਰਟੀ ਦਾ ਬਟਵਾਰਾ ਹੁੰਦਾ।
ਹੂੰ ਹਾਂਜੀ।
ਸੋ ਇਹ ਬਹੁਤ ਹੀ ਜ਼ਿਆਦਾ ਸੀਰੀਅਸ ਮੁੱਦਾ।
ਹੂੰ
ਮੈਂ ਕਈ ਵਾਰੀ ਵੇਖਣਾ ਅੱਜ ਕੱਲ੍ਹ ਜਦੋਂ ਜਿਹੜਾ ਪ੍ਰਾਪਰਟੀ ਨੂੰ ਵੇਚਣ ਵਾਸਤੇ ਵੱਖ-ਵੱਖ ਤਰੀਕੇ ਜਿਹੜੇ ਅਪਣਾਏ ਜਾਂਦੇ ਆ, ਜਿਹੜੇ ਕਿ ਲੋੜ ਨਹੀਂ ਹੈਗੀ, ਓਵਰ ਐਕਸਾਈਟਮੈਂਟ ਜਾਂ ਮਤਲਬ ਇਸ ਤਰੀਕੇ ਦੀਆਂ ਚੀਜ਼ਾਂ ਦਿਖਾਈਆਂ ਜਾਂਦੀਆਂ ਜਿਹਦੀ ਲੋੜ ਹੀ ਨਹੀਂ ਹੈਗੀ।
ਹੂੰ ਹੂੰ
ਪ੍ਰਾਪਰਟੀ ਇੱਕ ਬਹੁਤ ਜ਼ਿਆਦਾ ਸੀਰੀਅਸ ਮੁੱਦਾ, ਇਹ ਤੁਹਾਡੀ ਜ਼ਿੰਦਗੀ ਦੀ ਕਮਾਈ ਆ, ਤੁਹਾਡੀ ਜ਼ਿੰਦਗੀ ਦੀ ਪੂੰਜੀ ਆ।
ਹੂੰ ਹੂੰ ਹੂੰ
ਇਹਨੂੰ ਸਹੀ ਤਰੀਕੇ ਲਾਉਣਾ, ਸਹੀ ਤਰੀਕੇ ਇਹਨੂੰ ਜਿਹੜਾ ਵਾ ਤੁਹਾਡੀ ਜਿਹੜੀ ਮਾਇਆ ਲੱਗਣੀ, ਠੀਕ ਹੈ, ਤੁਹਾਨੂੰ ਗਲਤ ਸਲਾਹ ਨਾ ਕਿਤੇ ਮਿਲ ਜਾਵੇ, ਠੀਕ ਹੈ।
ਹੂੰ ਬਿਲਕੁਲ। ਹੂੰ
ਪ੍ਰੋਪਰ ਜਿਹੜੀ ਕਾਨੂੰਨੀ ਦਾਅ ਪੇਚ ਜੋ ਹੁੰਦੇ ਆ, ਠੀਕ ਹੈ, ਮਾਰਗੇਜ ਬ੍ਰੋਕਰ ਤੋਂ ਲੈ ਕੇ ਤੁਹਾਡਾ ਲੋਨ ਦਾ ਸਿਸਟਮ ਹੋ ਜਾਏ ਜਾਂ ਤੁਹਾਨੂੰ ਸਹੀ ਕਨਵੈਂਸਰ ਦੇਣਾ ਜਾਂ ਟਾਈਮ ਟੂ ਟਾਈਮ ਤੁਹਾਡਾ ਫੋਨ ਚੁੱਕਣਾ, ਕਿਉਂਕਿ ਤੁਹਾਡਾ ਫੋਨ ਆਵੇ ਤੇ ਇੱਕ ਮਿੰਟ ਦੇ ਵਿੱਚ ਆਨਸਰ ਕਰਨਾ।
ਹੂੰ ਹੂੰ ਹੂੰ
ਜੇ ਇਹ ਕੁਆਲਿਟੀਆਂ ਤੁਹਾਡੇ ਵਿੱਚ ਹੈਗੀਆਂ, then ਤੁਸੀਂ real estate ਕਰੋ। ਜੇ ਇਹ ਚੀਜ਼ਾਂ ਨਹੀਂ ਹੈਗੀਆਂ ਤੇ ਫਿਰ ਮਤਲਬ ਰਿਵਾਜ ਤੇ ਹੈਗਾ ਹੀ ਆ ਜੀ, ਕੋਟ ਪਾਓ, ਟਾਈ ਲਾਓ, ਫੋਟੋ ਖਿਚਾਓ, ਵਧਾਈਆਂ ਲਓ, ਦੋ ਮਹੀਨੇ ਬਾਅਦ ਗਾਇਬ ਹੋ ਜਾਓ।
ਬਿਲਕੁਲ। ਅੱਜ ਦਾ ਮਕਸਦ ਤੁਹਾਨੂੰ ਇਸ ਤਰੀਕੇ ਨਾਲ ਇੰਟਰੋਡਿਊਸ ਕਰਾਉਣ ਦਾ ਮਤਲਬ ਇਹ ਸੀਗਾ ਕਿ ਵੀ ਤੁਸੀਂ ਇੱਕ ਉਸ ਇੰਡਸਟਰੀ ਦੇ ਨਾਲ ਵਾਬਸਤਾ ਹੋ ਕਿ ਜਿਹਦੇ ਜਿਹਦੇ ਨਾਲ ਸਾਡੀ ਸਾਰੀ ਪੰਜਾਬੀ ਕਮਿਊਨਿਟੀ ਘੱਟੋ ਘੱਟ ਜੂਝਦੀ ਹੈ ਕਿ ਸਾਡੇ ਕੋਈ ਕੋਲੇ ਇੱਦਾਂ ਦਾ ਕੋਈ ਏਜੰਟ, ਇੱਦਾਂ ਦੀ ਕੋਈ ਸਹੀ ਸੋਚ ਤੇ ਸਹੀ ਡਾਇਰੈਕਸ਼ਨ ਇੱਦਾਂ ਦੀ ਹੋਵੇ ਕਿ ਜੇ ਜਿਹੜੇ ਸਾਡੇ ਪਰਿਵਾਰ ਨੂੰ ਇੱਕ ਸੌਖੇ ਜਿਵੇਂ ਕਹਿੰਦੇ ਘਰ ਦੇ ਵਿੱਚ ਬਿਠਾ ਦੇਵੇ, ਜਿਹਦੇ ਜਿਹਦਾ ਤੁਸੀਂ ਕਿਹਾ ਕਿ ਬਹੁਤ ਜ਼ਰੂਰੀ ਆ।
ਜੀ ਜੀ
ਸਰਕਾਰੀ ਸਾਹਿਬ, ਆਪਾਂ ਨਾਰਮਲ ਜੀ ਇੱਕ ਗੱਲ ਕਰਦੇ ਹਾਂ ਕਿ ਜਦੋਂ ਇੱਕ ਬੰਦਾ ਇੱਕ ਥੋੜ੍ਹੀ ਵਰਕਆਊਟ ਕਰਕੇ ਨਾ ਇੱਕ ਸਾਇੰਸ ਲਿਆ ਕੇ ਦੱਸਦਾ ਬੰਦੇ ਨੂੰ ਕਿ ਵੀ ਯਾਰ ਜਦੋਂ ਤੁਸੀਂ ਆਪਦਾ ਘਰ ਲੈਂਦੇ ਆ, ਇੰਨੇ ਸਾਲਾਂ ਦੇ ਵਿੱਚ ਤੁਸੀਂ ਇੰਨੇ ਲੱਖ ਪੇ ਕਰ ਦਿੰਦੇ ਆ, ਜਦ ਕਿ ਤੁਸੀਂ ਇੱਕ ਰੈਂਟ 'ਤੇ ਰਹਿੰਦੇ ਰਹਿੰਦੇ ਤੁਸੀਂ ਉਹਦਾ ਹਾਫ ਬਚਾ ਕੇ ਅੱਜ ਦੀ, ਚਲੋ ਹੁਣ ਆਪਾਂ ਕਹਿ ਦਿੰਦੇ ਹਾਂ, ਆਪਾਂ ਉਹ ਵੀ ਤੁਹਾਡੇ ਤੋਂ ਪੁੱਛਾਂਗੇ ਕਿ ਵੀ ਕਿਉਂ ਇੰਟਰਸਟ ਰੇਟ ਦੇ ਕਰਕੇ ਤੇ ਐਡੀ ਕਿਸ਼ਤ ਕਿਉਂ ਆ, ਪਰ ਨਾਰਮਲ ਦੇ ਵਿੱਚ ਜਦੋਂ ਡਬਲ ਦਾ ਪੈਂਦਾ, ਡਬਲ ਨੂੰ ਜਿਹੜੀ ਇੱਕ ਆਪਾਂ ਹਾਫ ਕਰ ਦਿੰਦੇ ਹਾਂ ਜਿਹੜੀ ਕਿਸ਼ਤ ਆ ਉਹਦੇ ਤਾਂ ਰੈਂਟ ਹਾਫ ਆ, ਉਹਨੂੰ ਤੁਸੀਂ ਮਲਟੀਪਲਾਈ ਕਰਦੇ ਆ ਤੇ ਕਹਿੰਦੇ ਕਿ ਵੀ ਜਦੋਂ ਇੱਥੇ ਇੱਕ ਐਫ ਡੀ ਕਰਾਈ ਜਾਂਦੇ ਤਾਂ ਸੱਤਾਂ ਸਾਲਾਂ ਦੇ ਵਿੱਚ ਡਬਲ ਹੋ ਜਾਂਦੇ ਪੈਸੇ ਉਹ, ਤੇ ਉਹ ਪੈਸੇ ਡਬਲ ਹੁੰਦੇ ਹੁੰਦੇ ਤੁਸੀਂ ਗਾਂਹ ਕਿੰਨੇ ਕਮਾ ਸਕਦੇ ਹੋ।
ਹੂੰ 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 ਜੀ ਜੀ
ਤੁਹਾਡਾ ਘਰ ਇੱਕ ਸਟੇਟਸ ਸਿੰਬਲ ਬਣ ਕੇ ਰਹਿ ਜਾਂਦਾ। ਤੁਹਾਨੂੰ ਇੱਕ ਇਹ ਪੁੱਛਿਆ ਜਾਂਦਾ ਕਿ ਵੀ ਤੁਸੀਂ ਇੰਨੇ ਚਿਰ ਹੋ ਗਿਆ ਤੁਸੀਂ ਘਰ ਨਹੀਂ ਲਿਆ ਜੀ।
ਜੀ ਜੀ ਜੀ
ਇਹ ਤੁਹਾਡੇ ਲਈ ਬੜੀ ਫਾਇਦੇ ਵਾਲੀ ਗੱਲ ਆ। ਇਹਦੀ ਸੱਚਾਈ ਵੀ ਕੀ ਹੈ, ਇਹ ਵੀ ਆਪਾਂ ਇੱਕ ਪੱਖ ਦੱਸੀਏ ਕਿ ਵੀ ਜ਼ਰੂਰੀ ਹੈ ਕਿ ਨਹੀਂ ਹੈ ਕਰ ਲੈਣਾ।
ਇਹ ਤਾਂ ਇਹ ਇਹ ਇੰਨਾ ਕੁ ਤੁਹਾਡਾ ਵਧੀਆ ਤੇ ਵਾਜਬ ਸਵਾਲ ਆ, ਮੈਨੂੰ ਲੱਗਦਾ ਕਿ ਇਕੱਲੇ ਇਕੱਲੇ ਬੰਦੇ ਨੂੰ ਇਹ ਸੁਣਨਾ ਚਾਹੀਦਾ ਤੇ ਕੰਨ ਲਾ ਕੇ ਸੁਣਨਾ ਚਾਹੀਦਾ।
ਹੂੰ ਹੂੰ
ਸਭ ਤੋਂ ਪਹਿਲਾਂ ਮੈਂ ਜਿਹੜਾ ਮੇਰੀ real estate ਦਾ ਨਾਮ ਆ, ਮੈਂ ਤੁਹਾਨੂੰ ਉਹ ਥੋੜ੍ਹਾ ਜਿਹਾ ਡਿਫਾਈਨ ਕਰਾਂ, ਉਹਦੇ ਬਾਅਦ ਇਸ ਟੌਪਿਕ ਤੇ ਨਾਲ ਹੀ ਆ ਜਾਣਾ।
I R C.
I R C ਉਹਦਾ ਮੈਂ ਇਸ ਕਰਕੇ ਨਾਂ ਰੱਖਿਆ, ਇੰਡਸਟਰੀਅਲ ਤੋਂ ਸਟਾਰਟ ਕੀਤਾ, industrial residential commercial real estate, ਕਿਉਂਕਿ ਮੈਂ ਸਭ ਤੋਂ ਪਹਿਲਾਂ ਜਿਹੜੇ ਮੇਰੇ ਜਿਹੜੇ ਹੈਗੇ ਜਿੰਨੇ ਵੀ ਮੈਨੂੰ ਸੁਣਨ ਵਾਲੇ ਆ, ਉਹਨਾਂ ਨੂੰ ਇਹ ਗੱਲ ਦੱਸਣਾ ਚਾਹੁੰਦਾ ਕਿ ਜਿਹੜਾ ਜੱਟ ਆ ਤੇ ਜੱਟ ਦੀ ਜ਼ਮੀਨ ਨਾਲ ਇੱਕ ਹੈਗਾ ਮਾਂ ਵਾਲਾ ਰਿਸ਼ਤਾ, ਠੀਕ ਹੈ।
ਹੂੰ ਹੂੰ
ਤੇ ਇੱਥੇ ਆਣ ਕੇ ਜਦੋਂ ਅਸੀਂ ਜਿਹੜੇ ਵੀ ਮਿਹਨਤੀ ਬੰਦੇ ਆ, ਅਸੀਂ ਸਲਾਹ ਤੇ ਨਹੀਂ ਲੈਂਦੇ, ਠੀਕ ਹੈ।
ਹੂੰ
ਕਿਉਂਕਿ ਤੁਸੀਂ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਜਦੋਂ ਤੁਸੀਂ ਡਾਕਟਰ ਕੋਲ ਜਾਓਗੇ, ਕਿਤੇ ਤੁਸੀਂ ਡਾਕਟਰ ਨੂੰ ਜਾ ਕੇ ਆਖਿਆ ਮੈਨੂੰ ਆਹ ਗੋਲੀਆਂ ਲਿਖ ਦੇ, ਨਹੀਂ ਕਹਿੰਦੇ, ਉਹ ਗੋਲੀਆਂ ਉਹ ਲਿਖ ਕੇ ਦਿੰਦਾ, ਠੀਕ ਹੈ, ਹਨਾ।
ਨਾ ਹੂੰ ਉਹਦੀ ਮਰਜ਼ੀ ਆ।
ਤੁਸੀਂ ਕਿਸੇ ਵਕੀਲ ਕੋਲ ਜਾਂਦੇ ਹੋ, ਉਹਨੂੰ ਕਹਿੰਦੇ ਮੇਰਾ ਕੇਸ ਏਦਾਂ ਲੜ, ਨਹੀਂ।
ਹੂੰ ਹੂੰ
ਪਰ ਇੱਕ real estate ਏਜੰਟ ਹੈ, ਉਹਨੂੰ ਤੁਸੀਂ ਦੱਸਦੇ ਹੋ, ਧੱਕਾ ਕਰਦੇ ਹੋ ਵੀ ਮੈਂ ਇੰਨਾ ਹੀ ਕਰ, ਇੰਜ ਕਰ, ਉਂਝ ਕਰ।
ਹੂੰ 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 ਹੂੰ
ਬੇਸਿਕਲੀ ਇੱਥੇ ਹੀ ਆਪਾਂ ਡਿਫਰੈਂਸ ਜਿਹੜਾ ਕ੍ਰੀਏਟ ਕਰਨਾ।
ਹੂੰ
ਸਰ ਇਹ ਜਿਹੜਾ ਆਪਣਾ ਹੈਗਾ, ਮੈਂ ਪਹਿਲਾਂ ਤੇ ਸਾਰਿਆਂ ਨੂੰ ਇਹ ਦੱਸਣਾ ਚਾਹੁੰਦਾ ਕਿ ਜਦੋਂ ਤੁਸੀਂ ਪ੍ਰਾਪਰਟੀਆਂ ਬਾਏ ਕਰਦੇ ਹੋ, ਇੱਕ ਘਰ ਤੁਸੀਂ ਲੈ ਲਿਆ, ਉਸ ਤੋਂ ਬਾਅਦ ਦੂਜਾ, ਉਸ ਤੋਂ ਬਾਅਦ ਤੀਜਾ, ਉਸ ਤੋਂ ਬਾਅਦ ਚੌਥਾ, ਸੋ ਇਹਦੇ 'ਚ ਬੜੇ ਬੜੇ ਡਿਫਰੈਂਟ ਜਿਹੜੇ ਆ ਸਵਾਲ ਲੁਕੇ ਹੋਏ ਆ। ਮੈਂ ਇਹ ਵੀ ਆਉਣ ਵਾਲੇ ਪ੍ਰੋਗਰਾਮਾਂ 'ਚ ਦੱਸਾਂਗਾ ਵੀ ਸਾਨੂੰ ਇੰਡਸਟਰੀਅਲ ਏਰੀਆ 'ਚ ਕਿਉਂ ਜਾਣਾ ਚਾਹੀਦਾ, ਸਾਨੂੰ ਕਮਰਸ਼ੀਅਲ ਸੈਕਟਰ ਦੇ ਵਿੱਚ ਕਿਉਂ ਜਾਣਾ ਚਾਹੀਦਾ, ਬਹੁਤੇ ਘਰ ਆਪਾਂ ਨੂੰ ਕਿਉਂ ਨਹੀਂ ਲੈਣੇ ਚਾਹੀਦੇ।
ਹੂੰ
ਜਿਹੜਾ ਤੁਹਾਡਾ ਸਵਾਲ ਸੀਗਾ ਉੱਥੇ ਵਾਪਸ ਆਉਣਾ ਮੈਂ ਕਿ ਜਿਹੜਾ ਘਰ ਲੈਣਾ ਚਾਹੀਦਾ, ਕਦੋਂ ਲੈਣਾ ਚਾਹੀਦਾ, ਜਾਂ ਤੂੰ ਇੰਨਾ ਲੇਟ ਕਿਉਂ ਹੋ ਗਿਆ।
ਹੂੰ ਹੂੰ ਹਾਂਜੀ।
ਟਹਿਣਾ ਸਾਹਿਬ, ਸਭ ਤੋਂ ਪਹਿਲਾਂ ਜਦੋਂ ਤੁਸੀਂ ਘਰ ਦੀ ਗੱਲ ਕਰਦੇ ਹੋ, ਇਹ ਮੁਲਕ ਜਿਹੜੇ ਆ ਇਹ ਨੱਬੇ ਪਰਸੈਂਟ ਲੋਨ ਤੇ ਚੱਲਦੇ ਆ।
ਹੂੰ ਹੂੰ ਹੂੰ
ਜਦੋਂ ਤੁਸੀਂ ਗੱਲ ਕਰਦੇ ਹੋ ਗੱਡੀ ਲੈਣ ਦੀ ਜਾਂ ਗੱਲ ਕਰਦੇ ਹੋ ਘਰ ਲੈਣ ਦੀ, ਸਭ ਤੋਂ ਪਹਿਲਾਂ ਤੁਹਾਨੂੰ ਲੋਨ ਦਾ ਸਮਝਣਾ ਬੜਾ ਜ਼ਰੂਰੀ ਆ ਕਿ ਲੋਨ ਕਿੱਦਾਂ ਕੰਮ ਕਰਦਾ।
ਹੂੰ ਹੂੰ
ਹੁਣ ਤੀਹ ਸਾਲ ਦੀਆਂ ਸੱਤ ਅੱਠ ਲੱਖ ਦੀਆਂ ਕਿਸ਼ਤਾਂ ਵਰਕ ਕਿੱਦਾਂ ਕਰਦਾ ਨਾ ਜੀ, ਠੀਕ ਹੈ।
ਹੂੰ
ਜੇ ਤੁਸੀਂ ਟਰੱਕ ਲੋਨ ਤੇ ਲਿਆ, ਉਹ ਕਿੱਦਾਂ ਵਰਕ ਕਰਦਾ, ਕਾਰ ਲੋਨ ਤੇ ਲਈ ਉਹ ਕਿੱਦਾਂ ਵਰਕ ਕਰਦਾ।
ਹੂੰ
ਸੋ ਇਹ ਜਿਨ੍ਹਾਂ ਨੂੰ ਤੇ ਪਤਾ ਉਹਨਾਂ ਨਹੀਂ, ਪਰ ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੂੰ ਮੈਂ ਦੱਸ ਦੇਣਾ ਚਾਹੁੰਦਾ ਕਿ ਜਿਹੜਾ ਤੇ ਟਹਿਣਾ ਸਾਹਿਬ ਘਰ ਆ, ਉਹ ਜੇ ਤੇ ਇੰਟਰਸਟ ਰੇਟ ਚੱਲਣ ਡਿਆ ਵਾ ਦੋ ਪਰਸੈਂਟ, ਢਾਈ ਪਰਸੈਂਟ, ਤਿੰਨ ਪਰਸੈਂਟ, ਫਿਰ ਜਲਦੀ ਤੋਂ ਜਲਦੀ ਪੰਜ ਦਸ ਪਰਸੈਂਟ ਜਿਹੜਾ ਦੇ ਕੇ ਤੇ ਘਰ ਨੂੰ ਤੁਹਾਨੂੰ ਲੈ ਲੈਣਾ ਚਾਹੀਦਾ।
ਹਾਂਜੀ, ਹੂੰ ਹਾਂਜੀ।
ਪਰ ਜੇ ਤੁਸੀਂ ਜਿਹੜਾ ਵਾ ਤੁਹਾਡੇ ਕੋਲ ਜਿਹੜਾ ਇੰਟਰਸਟ ਰੇਟ ਆ ਚਾਰ, ਪੰਜ, ਛੇ ਪਰਸੈਂਟ ਜਿੰਨਾ ਕਿ ਅੱਜ ਦੀ ਡੇਟ ਦੇ ਵਿੱਚ ਚੱਲਦਾ, ਸੋ ਮੈਕਸਿਮਮ ਪੈਸਾ ਜਿਹੜਾ ਤੁਸੀਂ ਆਪਣਾ ਉਹਦੇ ਵਿੱਚ ਲਾ ਕੇ ਤੇ ਆਪਣਾ ਜਿਹੜਾ ਸਿੰਗਲ ਘਰ ਆ ਜਿਹੜਾ, ਉਹਨੂੰ ਕੋਸ਼ਿਸ਼ ਕਰੋ ਕਿ ਜਿੰਨੀ ਛੇਤੀ ਉਹ ਜਿਹੜਾ ਫ੍ਰੀ ਹੋਵੇ ਉਹ ਚੰਗਾ।
ਹੂੰ ਹੂੰ
ਬਾਕੀ ਪੈਸਾ ਜਿਹੜਾ ਤੁਹਾਡੇ ਕੋਲ ਵਾਧੂ ਆ। ਹੁਣ ਮਸਲਨ ਜੇ ਤੁਹਾਡੇ ਕੋਲ ਪੰਜ ਘਰ ਆ ਤੇ ਪੰਜਾਂ ਹੀ ਤੁਸੀਂ ਦਸ ਦਸ ਪਰਸੈਂਟ ਦਿੱਤਾ, ਤੇ ਇਸ ਵੇਲੇ ਉਹਦੀ ਮਤਲਬ ਜਿਹੜਾ ਵਾ ਤੁਹਾਡੀ ਆਊਟ ਆਫ ਪਾਕਟ ਗਿਆਰਾਂ ਬਾਰਾਂ ਹਜ਼ਾਰ ਕਿਸ਼ਤਾਂ ਤੁਹਾਡੀਆਂ ਜਾਣੀਆਂ ਨੇ, ਠੀਕ ਹੈ।
ਹੂੰ ਹੂੰ ਹੂੰ
ਸੋ ਡਿਪੈਂਡ ਕਰਦਾ ਜਿਹੜਾ ਆਪਣਾ ਘਰ ਆ ਉਹਦੇ 'ਚ ਤੁਹਾਡਾ ਮੈਕਸਿਮਮ ਅਮਾਉਂਟ ਪਿਆ ਹੋਣਾ ਚਾਹੀਦਾ ਤੇ ਉਹ ਫ੍ਰੀ ਵਾਲੇ ਪਾਸੇ ਨੂੰ ਜਾਣਾ ਚਾਹੀਦਾ, ਠੀਕ ਹੈ।
ਹੂੰ ਹੂੰ
ਜੇ ਤੁਸੀਂ ਮੰਨ ਲਓ ਟਰੱਕ ਦਾ ਲੋਨ ਲੈਂਦੇ ਹੋ, ਉਹਦੇ ਵਿੱਚ ਕਿਸ ਤਰ੍ਹਾਂ ਹੁੰਦਾ ਟਹਿਣਾ ਸਾਹਿਬ ਕਿ ਸੱਤਰ ਹਜ਼ਾਰ ਦੀ ਤੁਸੀਂ ਇੱਕ ਐਸੈਟ ਲਿਆ ਪੁਰਾਣਾ ਟਰੱਕ, ਪਹਿਲੇ ਦਿਨ ਹੀ ਉਹਦੇ ਤੇ ਉਹਨਾਂ ਕਹਿ ਦੇਣਾ ਜੀ ਬਾਈ ਹਜ਼ਾਰ ਇੰਟਰਸਟ ਲੱਗ ਗਿਆ ਤੇ ਤੁਸੀਂ ਬਾਨਵੇਂ ਹਜ਼ਾਰ ਦੀਆਂ ਕਿਸ਼ਤਾਂ ਜਿਹੜੀਆਂ ਨੇ ਉਹ, ਸੌਰੀ ਹਾਂਜੀ ਬਾਨਵੇਂ ਹਜ਼ਾਰ ਦੀਆਂ ਕਿਸ਼ਤਾਂ ਨੇ ਉਹ ਉਹ ਦੇਣੀਆਂ ਨੇ।
ਹਾਂਜੀ, ਹੂੰ ਹੂੰ ਇੰਨੇ ਟਾਈਮ 'ਚ ਭਰਨਾ।
ਭਾਵੇਂ ਤੁਸੀਂ ਇੱਕ ਮਹੀਨੇ ਬਾਅਦ ਦਿਓ, ਤੁਹਾਨੂੰ ਉਹ ਬਾਈ ਹਜ਼ਾਰ ਡਾਲਰ ਉੱਤੇ ਪੈ ਗਿਆ, ਠੀਕ ਹੈ।
ਹੂੰ ਪੈਣਾ ਹੀ ਦੇਣੇ ਦੇਣਾ। ਹਾਂ।
ਭਾਵੇਂ ਤੁਸੀਂ ਉਹਨੂੰ ਪੰਜਾਂ ਸਾਲਾਂ ਬਾਅਦ ਤੁਸੀਂ ਵੇਚੋ, ਉਹ ਬਾਈ ਹਜ਼ਾਰ ਕੋਸਟ ਤੁਹਾਡੇ ਉੱਤੇ ਲੱਗ ਗਈ ਹੈ, ਤੁਹਾਡੇ ਉੱਤੇ ਕੰਟਰੈਕਟ ਉਹ ਹੋ ਚੁੱਕਾ।
ਹੂੰ ਹੂੰ
ਡਸ not matter ਤੁਸੀਂ ਵੀਹ ਦਿਨਾਂ ਬਾਅਦ ਕਹਿੰਦੇ ਆ, ਕਿਉਂਕਿ ਲੋਨ ਨੂੰ ਸਮਝਣਾ ਬੜਾ ਜ਼ਰੂਰੀ।
ਹੂੰ ਹੂੰ
ਪਰ ਜਿਹੜਾ ਘਰਾਂ ਵਾਲਾ ਲੋਨ ਆ, ਇਹ ਇਹਨੂੰ ਤੁਸੀਂ ਰੀਡਰਾਅ ਕਰ ਸਕਦੇ ਹੋ, ਇਹਦੇ ਵਿੱਚ ਮੋਟਾ ਪੈਸਾ ਸੁੱਟ ਸਕਦੇ ਹੋ, ਔਰ ਇਹ ਸਭ ਤੋਂ ਜਿਹੜਾ ਘੱਟ ਇੰਟਰਸਟ ਰੇਟ ਜਿਹੜਾ ਵਾ ਉਹ ਰੈਜ਼ੀਡੈਂਸ਼ੀਅਲ ਪ੍ਰਾਪਰਟੀ ਤੇ ਪਰਸਨਲ ਜਿਹੜੀ ਆ, ਸੌਰੀ, ਜਿਹੜੀ ਆ ਪ੍ਰਿੰਸੀਪਲ ਪਲੇਸ ਆਫ ਲਿਵਿੰਗ ਹੁੰਦਾ, ਉਹਦੇ ਤੇ ਹੁੰਦਾ, ਠੀਕ ਹੈ।
ਹੂੰ
ਸੋ ਨਵਿਆਂ ਵਾਸਤੇ ਇਹ ਬਹੁਤ ਜਿਹੜੀ ਇੱਕ ਜਿਹੜੀ ਗੱਲ ਆ, ਉਹ ਇਹੀ ਆ ਕਿ ਜਦੋਂ ਵੀ ਤੁਸੀਂ ਪਹਿਲਾ ਘਰ ਲੈਣਾ, ਉਦੋਂ ਮਾਰਕੀਟ ਸਟੈਟ, ਮਾਰਕੀਟ ਐਨਾਲਿਸਿਸ ਕਰਕੇ ਆਪਣੇ ਮਾਰਗੇਜ ਬ੍ਰੋਕਰ ਨਾਲ ਤੇ real estate ਏਜੰਟ ਦੇ ਨਾਲ ਬੈਠ ਕੇ ਪਲੈਨਿੰਗ ਕਰਕੇ ਲਓ ਕਿ ਬਈ ਮਾਹੌਲ ਕੀ ਚੱਲ ਰਿਹਾ। ਜੇ ਤੇ ਹੁਣ ਤੁਹਾਡਾ ਇੰਟਰਸਟ ਰੇਟ ਘਟਣ ਵੱਲ ਨੂੰ ਤੁਰੇ ਪਏ ਆ, ਤੇ ਫਿਰ ਪੰਜ ਪਰਸੈਂਟ, ਦਸ ਪਰਸੈਂਟ, ਜਿੰਨਾ ਘੱਟ ਤੋਂ ਘੱਟ ਪੈਸਾ ਦੇ ਸਕਦੇ ਜੇ ਤੇ ਤੁਸੀਂ ਉਹਨੂੰ ਦੇ ਕੇ ਤੇ ਘਰ ਲਓ, ਕਿਉਂਕਿ ਤੁਹਾਡੀ ਕਿਸ਼ਤ ਛੋਟੀ ਹੁੰਦੀ ਹੈ।
ਹੂੰ ਹੂੰ ਹੂੰ
ਹੁਣ ਅੱਜ ਦੀ ਰੇਟ ਦੇ ਵਿੱਚ ਜੇ ਇਸ ਬੰਦੇ ਦੇ ਕੋਲ ਚਾਰ ਲੱਖ ਰੁਪਇਆ ਪਿਆ ਤੇ ਉਹ ਘਰ ਦੇ ਵਿੱਚ ਦੋ ਲੱਖ ਦੇ ਦੇ ਤੇ ਘਰ ਲੈ ਲੇ ਮਿਲੀਅਨ ਦਾ, ਸਭ ਉਹਦੀ ਕਿਸ਼ਤ ਵਿਆਜ ਹੀ ਜ਼ਿਆਦਾ ਜਾਈ ਜਾਣਾ।
ਬਿਲਕੁਲ। ਹੂੰ
ਮਤਲਬ ਜੇ ਮਸਲਨ ਬਤਾਲੀ ਸੌ ਡਾਲਰ ਕਿਸ਼ਤ ਆ ਤੇ ਅਠੱਤੀ ਸੌ ਦਾ ਜਿਹੜਾ ਉਹਦੇ ਵਿੱਚ ਚੱਲ ਜਾਣਾ ਵਾ ਇੰਟਰਸਟ ਚੱਲ ਜਾਣਾ, ਚਾਰ ਸੌ ਡਾਲਰ ਉਹਦਾ ਮੂਲ ਜੁੜਨਾ।
ਹੂੰ ਹੂੰ ਹੂੰ
ਸੋ ਇਹ ਚੀਜ਼ਾਂ ਸਮਝ ਕੇ ਪ੍ਰਾਪਰਟੀ ਜਿਹੜੀ ਆ ਉਹ ਲੈਣੀ ਚਾਹੀਦੀ ਹੈ।
ਤੁਹਾਡੇ ਕਹਿਣ ਦਾ ਮਤਲਬ ਕਿ ਵੀ ਇੱਕ ਜਿਹੜਾ ਮੂਲ ਨਿਵਾਸ ਜਿੱਥੇ ਆਪਣਾ ਹੈਗਾ, ਉਹਦੇ ਲਈ ਤੁਸੀਂ ਆਪਣਾ ਜੋ ਵੀ ਕੁਝ ਕਰਨਾ, ਉਹਦੇ ਲਈ ਤਿਆਰੀ ਕਰਕੇ ਤੁਸੀਂ ਕਰ ਸਕਦੇ ਹੋ, ਪਰ ਜਦੋਂ Investment Property ਜਾ ਕੇ ਚਾਰ ਚਾਰ ਪੰਜ ਪੰਜ ਘਰਾਂ ਦੇ ਪੰਗੇ ਲੈਣੇ ਤਾਂ ਉਹ ਇੱਕ ਇੰਡਸਟਰੀਅਲ ਕਮਰਸ਼ੀਅਲ ਇੱਕ ਸੈਪਰੇਟ ਆ ਜਾਂਦਾ, ਉਹਦੇ ਲਈ ਰੂਲ ਡਿਫਰੈਂਟ ਨੇ। ਤੇ ਉਹ ਤੁਹਾਡੇ ਨਾਲ ਕੰਸਲਟ ਕਰਨ ਦੇ ਲਈ I R C, ਮੈਂ ਸਹੀ ਪ੍ਰੋਨਾਂਸ ਕਰ ਰਿਹਾ I R C ਨੂੰ, ਜਦੋਂ ਤੁਸੀਂ ਕੰਟੈਕਟ ਕਰਦੇ ਆ ਤਾਂ ਤੁਸੀਂ ਸਹੀ ਗਾਈਡ ਕਰੋਗੇ।
ਹਾਂਜੀ ਜੀ, ਜੀ ਜੀ ਜੀ
ਅੱਜ ਦਾ ਮੇਰਾ ਲਾਹਾ ਲੈਣ ਦਾ ਮਤਲਬ ਇਹ ਸੀਗਾ ਕਿ ਵੀ ਜਦੋਂ ਤੁਸੀਂ ਹੁਣ ਨਵੇਂ ਪ੍ਰੋਗਰਾਮ ਸਟਾਰਟ ਕਰੋਗੇ, ਨਵੇਂ ਜਿਹੜੇ ਇਸ ਜਿਹੜੀ podcast ਸੀਰੀਜ਼ ਹੈਗੀ ਆ, ਉਹਦੇ ਤਹਿਤ ਤੁਸੀਂ ਵੱਖ-ਵੱਖ ਸਬਜੈਕਟ, ਵੱਖ-ਵੱਖ ਮੁੱਦੇ, ਵੱਖ-ਵੱਖ ਜਿਹੜੇ ਸਮਾਜਿਕ, ਨੈਤਿਕ, ਧਾਰਮਿਕ, ਕਮਰਸ਼ੀਅਲ ਲੈ ਕੇ ਆਉਂਗੇ ਤੇ ਉਹਦੇ ਤਹਿਤ ਤੁਸੀਂ ਸਾਰੀਆਂ ਚੀਜ਼ਾਂ ਆਪ ਪੁੱਛਿਆ ਕਰੋਗੇ।
ਜੀ ਜੀ ਹੂੰ ਜੀ
ਇਸ ਸੀਟ ਤੇ, ਹੋਸਟ ਦੀ ਸੀਟ ਤੇ ਤੁਸੀਂ ਆਪ ਬੈਠਿਆ ਕਰੋਗੇ।
ਜੀ ਬਿਲਕੁਲ।
ਤੋ ਅੱਜ ਇੱਕ as expert I R C ਦੀ ਦੇ ਜਿਹੜੇ ਤੁਸੀਂ ਜਿਹੜੇ ਕਰਤਾ ਧਰਤਾ ਹੈਗੇ, ਉਹਨਾਂ ਤੋਂ ਮੈਂ ਪੁੱਛਣ ਦਾ ਕਾਰਨ ਇਹੀ ਸੀਗਾ। ਪਰ ਆਪਾਂ ਜੋ ਜੋ ਦੋ ਤਿੰਨ ਚਾਰ ਕੁਐਸਚਨ ਮੇਰੇ ਸੀਗੇ ਪੁੱਛਣ ਤੋਂ, ਤੁਸੀਂ ਸਾਰੇ ਐਕਸਪਲੇਨ ਕਰਤੇ ਆ।
ਜੀ
ਪਰ ਜੇ ਆਪਾਂ ਜਾਈਏ ਅਗਲੇ ਪ੍ਰੋਗਰਾਮਾਂ ਦੇ ਬਾਰੇ, ਇੱਕ ਆਪਾਂ ਜ਼ਰੂਰ ਦੱਸੀਏ ਦਰਸ਼ਕਾਂ ਨੂੰ ਕਿ ਕਿਸ ਤਰ੍ਹਾਂ ਦੇ ਪ੍ਰੋਗਰਾਮ ਤੁਹਾਡੇ ਅੱਗੇ ਆਉਣਗੇ, ਜਿਹੜੇ ਤੁਸੀਂ ਅੱਗੇ ਜਿਹੜੇ ਲੈ ਕੇ ਆ ਰਹੇ ਹੋ ਇਸ podcast ਸੀਰੀਜ਼ ਦੇ ਥਰੂ।
ਜੀ ਟਹਿਣਾ ਸਾਹਿਬ, ਇੱਕ ਨਾ ਮੈਂ ਜਿਹੜਾ ਤੁਹਾਡੇ ਮਾਧਿਅਮ ਰਾਹੀਂ ਜਾਂ ਦੋ ਚਾਰ ਗੱਲਾਂ ਜਿਹੜੀਆਂ ਇੱਕ ਹੋਰ ਸਾਂਝੀਆਂ ਕਰਨੀ ਚਾਹੁੰਦਾ। ਸਕਸੈਸ ਰੇਟ ਹਰ ਇੱਕ ਬੰਦਾ ਦਿਖਾਉਂਦਾ, ਮੇਰਾ ਸਕਸੈਸ ਰੇਟ ਕੀ ਆ।
ਹਾਂਜੀ।
ਕੋਈ ਵੀ ਇਮੀਗ੍ਰੇਸ਼ਨ ਏਜੰਟ ਆ, ਮਤਲਬ ਉਹਨੇ ਇਹ ਦਿਖਾ ਦੇਣਾ ਹੈ ਕਿ ਦੇਖੋ ਜੀ ਮੈਂ ਇਹਦਾ ਵੀਜ਼ਾ ਲਵਾਤਾ। ਕਦੀ ਰਿਫਿਊਜ਼ ਦਿਖਾਇਆ ਜੀ ਕਿਸੇ ਨੇ?
ਨਹੀਂ।
ਨਹੀਂ ਦਿਖਾਇਆ, ਠੀਕ ਹੈ। ਇਸ ਤਰ੍ਹਾਂ ਹੀ ਵੱਖ-ਵੱਖ ਚੀਜ਼ਾਂ ਬੜੀਆਂ ਨੇ ਜਿਹਦੇ ਵਿੱਚ ਮਤਲਬ ਜਿਹੜੀਆਂ ਅੱਛੀਆਂ ਚੀਜ਼ਾਂ ਨੇ ਉਹ ਹਰ ਕੋਈ ਦਿਖਾਉਂਦਾ ਕਿ ਦੇਖੋ ਮੈਂ ਇੰਨੇ ਦਾ ਵੇਚਤਾ, ਦੇਖੋ ਮੈਂ ਇੰਨੇ ਦਾ ਵੇਚਤਾ।
ਹੂੰ
ਚਾਰ ਬੈੱਡਰੂਮ ਘਰ ਜਿਹੜਾ ਵਾ ਬਾਈ ਇਟਸੈਲਫ ਮੈਂ ਬਿਲਡਿੰਗ ਦੀ ਵੀ ਪ੍ਰੈਕਟਿਸ ਕੀਤੀ ਹੋਈ ਆ। ਚਾਰ ਬੈੱਡਰੂਮ ਘਰ ਜਿਹੜਾ ਵਾ ਚਾਰ ਸੌ ਸਕੁਏਅਰ ਦੇ ਵਿੱਚ ਭਾਜੀ, ਉਹ ਸੱਤ ਲੱਖ ਡਾਲਰ 'ਚ ਵੀ ਸਿੰਗਲ ਸਟੋਰੀ ਬਣਦਾ ਹੈ ਤੇ ਉਹ ਸਵਾ ਕੁ ਤਿੰਨ ਤਿੰਨ ਲੱਖ 'ਚ ਵੀ ਬਣ ਜਾਂਦਾ, ਠੀਕ ਹੈ।
ਹੂੰ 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 ਹੂੰ
ਤੇ ਜਦੋਂ ਉਹਦਾ ਕੰਪੈਰੀਜ਼ਨ ਹੁੰਦਾ ਕਿ ਦੇਖੋ ਆਹ ਘਰ ਤੇ ਇੰਨੇ ਦਾ ਵਿਕਿਆ ਤੇ ਆਹ ਇੰਨੇ ਦਾ ਕਿਸ ਤਰ੍ਹਾਂ ਵਿਕ ਗਿਆ, ਉੱਥੇ ਏਜੰਟ ਨੇ ਨਹੀਂ ਉਹ ਘਰ ਮਹਿੰਗਾ ਵੇਚਿਆ ਹੁੰਦਾ, ਠੀਕ ਹੈ।
ਹੂੰ ਹੂੰ ਹੂੰ
ਘਰ ਦੇ ਵਿੱਚ ਚੀਜ਼ਾਂ ਕਿੰਨੀਆਂ ਲੱਗੀਆਂ ਨੇ, ਘਰ ਦੇ ਵਿੱਚ ਸਟੋਨ ਕਿੰਨਾ ਲੱਗਾ, ਘਰ ਦੇ ਵਿੱਚ ਵੱਖ-ਵੱਖ ਜਿਹੜੇ ਮਤਲਬ ਫੀਚਰਸ ਕਿਹੜੇ ਨੇ, ਉਹਦੇ ਮੁਤਾਬਕ ਜਿਹੜਾ ਘਰ ਮਹਿੰਗਾ ਵਿਕਦਾ।
ਹੂੰ ਹੂੰ
ਨਹੀਂ ਤਾਂ ਮੈਂ ਸ਼ਰਤ ਲਾ ਦਿੰਦਾ, ਲਿਆਓ ਜੀ ਜਿਹੜਾ ਵੀ ਕੋਈ ਮਹਾਨ ਏਜੰਟ ਹੈ, ਮੈਂ ਕਹਿ ਦਿੰਦਾ ਵੀ ਆਹ ਚਾਰ ਬੈੱਡਰੂਮ ਘਰ ਇਹਨੂੰ ਵੇਚ ਕੇ ਵਿਖਾਓ ਇੰਨੇ ਦਾ, ਵੇਖ ਲਾਂਗੇ, ਨਹੀਂ ਵਿਕ ਸਕਦਾ।
ਹੂੰ
ਜੇ ਤੁਹਾਨੂੰ ਮਤਲਬ ਘਰ ਦੇ ਵਿੱਚ ਸਹੀ ਸਮਾਨ ਹੀ ਨਹੀਂ ਹੈਗਾ ਤੇ ਫਿਰ ਤੁਸੀਂ ਉਹਨੂੰ ਉਸ ਤਰੀਕੇ ਦੇ ਨਾਲ ਨਹੀਂ ਜਿਹੜਾ ਵੇਚ ਸਕਦੇ। ਇਹੋ ਹੀ ਤੇ ਚੀਜ਼ਾਂ ਨੇ, ਇਹੋ ਹੀ podcast ਰਾਹੀਂ ਹੈ, ਨਿੱਕੀਆਂ ਨਿੱਕੀਆਂ ਚੀਜ਼ਾਂ, ਨਿੱਕੀਆਂ ਨਿੱਕੀਆਂ ਬਰੀਕੀਆਂ ਕੋਸ਼ਿਸ਼ ਕਰਨੀ ਆ ਕਿ ਆਪਣੇ ਜਿਹੜੇ ਹੈਗੇ ਆ ਭੈਣ ਭਰਾ ਉਹਨਾਂ ਤੱਕ ਪਹੁੰਚਾਈਏ ਆਉਣ ਵਾਲੇ ਪ੍ਰੋਗਰਾਮਾਂ ਤੱਕ।
ਹੂੰ ਹੂੰ
ਤੇ ਜਿਹੜੀ ਫਾਈਨੈਂਸ਼ੀਅਲ ਪਲੈਨਿੰਗ ਕਿੱਦਾਂ ਆ, ਤੁਹਾਡੇ ਕੋਲ ਚਾਰ ਘਰ ਆ, ਸਟਿਲ ਕਰਜ਼ੇ 'ਚ ਡੁੱਬੇ ਫਿਰਨ ਡਏ ਜੇ, ਕੀ ਫਾਇਦਾ ਜੀ?
ਹੂੰ ਹੂੰ
ਮੈਂ ਇੱਕ ਨਿੱਕੀ ਜੀ ਤੁਹਾਨੂੰ ਐਗਜ਼ਾਮਪਲ ਦਿੰਦਾ, ਬੜੇ ਪੁਰਾਣੀ ਗੱਲ ਆ। ਉਦੋਂ ਮੇਰੇ ਕੋਲ ਇੱਕ ਪ੍ਰਾਪਰਟੀ ਸੀਗੀ ਤੇ ਅੰਕਲ ਜੀ ਆਏ, ਮੇਰੇ ਵਾਕਫ ਸੀ ਤੇ ਮਤਲਬ ਪਿੰਡ ਕਈਆਂ ਨੂੰ ਬਜ਼ੁਰਗਾਂ ਨੂੰ ਆਦਤ ਹੁੰਦੀ ਆ ਮੁੱਛਾਂ ਦਾੜ੍ਹੀ ਤੇ ਹੱਥ ਫੇਰ ਕੇ ਵੀ ਮੇਰੇ ਪੁੱਤ ਦੇ ਚਾਰ ਘਰ ਆ, ਹਨਾ।
ਹਾਂਜੀ। ਹੂੰ
ਤੇ ਉਦੋਂ ਸਾਡੇ ਕੋਲ ਤੇ ਇੱਕ ਹੀ ਸੀਗਾ, ਸੌਰੀ।
ਹੂੰ
ਤੇ ਇਸ ਤਰ੍ਹਾਂ ਹੀ ਬੈਠੇ ਬਾਰਬੀਕਿਊ ਸੀਗਾ, ਸ਼ਾਮਾਂ ਨੂੰ ਬੈਠੇ ਤੇ ਉਹਨਾਂ ਬੜੇ ਟੌਰ ਨਾਲ ਕਿਹਾ ਵੀ ਜਿਹੜੇ ਚਾਰ ਘਰ ਆ। ਤੇ ਮੈਨੂੰ ਯਾਦ ਹੈ ਮੈਂ ਉਦੋਂ ਵੀ ਉਹਨਾਂ ਨੂੰ ਕਰੈਕਟ ਕੀਤਾ, ਮੈਂ ਕਿਹਾ ਚਾਰ ਘਰ ਨਹੀਂ, ਚੌਂ ਘਰਾਂ ਦਾ ਲੋਨ ਆ,
ਹੂੰ ਬੋਝ ਆ।
ਬੋਝ ਆ, ਬੋਝ ਆ।
ਹੂੰ
ਤੇ ਬੋਝ ਤੁਸੀਂ ਇਹ ਵੇਖੋ ਵੀ ਜਦੋਂ ਇਹੋ ਜਿਹਾ ਮਾਹੌਲ ਆ ਜਾਂਦਾ, ਜਦੋਂ ਦੋ ਪਰਸੈਂਟ ਤੋਂ ਸਿੱਧਾ ਹੀ ਸੱਤ ਪਰਸੈਂਟ ਨੂੰ ਲੋਨ ਚੱਲ ਜਾਂਦਾ, ਠੀਕ ਹੈ, ਤੇ ਤੁਸੀਂ ਵੇਖੋ ਵੀ ਉਹ ਕੀ ਬਣ ਜਾਂਦਾ ਵਾ।
ਹੂੰ
ਜਿੰਨੀਆਂ ਇਸ ਵੇਲੇ ਕਿਸੇ ਕੋਲ ਪ੍ਰਾਪਰਟੀਆਂ ਜ਼ਿਆਦੀਆਂ, ਓਨਾ ਹੀ ਉਹ ਮੁਸੀਬਤਾਂ ਦੇ ਵਿੱਚ ਫਸਿਆ ਫਿਰਨ ਡਿਆ, ਠੀਕ ਹੈ।
ਸਪੈਸ਼ਲੀ ਜਦੋਂ ਇੰਟਰਸਟ ਰੇਟ ਵਧੇ ਉਦੋਂ।
ਹਾਂਜੀ ਹਾਂਜੀ।
ਹੂੰ
ਤੇ ਜਿਹੜੀ ਜਿਹੜੀ ਚੀਜ਼ ਆ ਨਾ ਜੀ, ਜਿਸ ਤਰ੍ਹਾਂ ਕਰੋਨਾ ਆਇਆ, ਕਰੋਨਾ ਦੇ ਇਫੈਕਟ ਆਏ, ਉਹਦੇ ਬਿਫੋਰ ਇਫੈਕਟ ਆਏ, ਆਫਟਰ ਇਫੈਕਟ ਆਏ, ਹਰ ਇੱਕ ਚੀਜ਼ ਇੱਕ ਇਫੈਕਟ ਛੱਡ ਕੇ ਜਾਂਦੀ ਆ, ਠੀਕ ਹੈ।
ਹੂੰ
ਇਸ ਵੇਲੇ ਸਾਨੂੰ ਲੱਗਦਾ ਕਿ ਅਸੀਂ ਸਾਰੇ ਬੜੀ ਬੁਰੀ ਤਰ੍ਹਾਂ ਡਿਪਰੈਸ ਹੋ ਚੁੱਕੇ ਹਾਂ, ਸਾਡੇ ਤੇ ਇੰਟਰਸਟ ਰੇਟ ਵਧੇ ਆ, ਅਸੀਂ ਬੜੀ ਮਾਰ ਦੇ ਵਿੱਚ ਆ ਚੁੱਕੇ ਹਾਂ।
ਹੂੰ
ਪਰ ਜਿਹੜੇ ਐਕਸਪਰਟ ਆ ਉਹਨਾਂ ਨੂੰ ਪਤਾ ਕਿ ਜੋ ਕਰ ਰਹੇ ਸਹੀ ਕਰ ਰਹੇ ਨੇ, ਤੇ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਦੇ ਖਾਣ ਪੀਣ ਦੀਆਂ ਚੀਜ਼ਾਂ ਵੀ ਇੰਨੀਆਂ ਕੁ ਮਹਿੰਗੀਆਂ ਹੋ ਜਾਣਗੀਆਂ, ਸਾਡੇ ਬੱਚਿਆਂ ਲਈ ਘਰ ਲੈਣੇ, ਗੱਡੀਆਂ ਲੈਣੀਆਂ ਇੰਨੀਆਂ ਮਹਿੰਗੀਆਂ ਹੋ ਜਾਣਗੀਆਂ ਵੀ ਤੁਸੀਂ ਛੱਡ ਦਿਓ।
ਹੂੰ ਹਾਂਜੀ।
ਸੋ ਹਰ ਇੱਕ ਚੀਜ਼, ਹਰ ਇੱਕ ਮੁੱਦਾ ਸਟੈਪ ਬਾਈ ਸਟੈਪ।
ਇਹ ਪ੍ਰੋਬਲਮ ਆਪਣੇ ਆਉਣੀਆਂ ਦਰਪੇਸ਼ ਆ ਰਹੀਆਂ ਤੇ ਆਪਾਂ ਜਾਂਦੇ ਜਾਂਦੇ ਜ਼ਰੂਰ ਆਪਾਂ ਪੁੱਛਾਂਗੇ ਕਿ ਵੀ ਕਿਹੜੇ ਕਿਹੜੇ ਸਬਜੈਕਟ ਚੁਣੇ ਹੋਣਗੇ ਤੁਹਾਡੇ, ਜਿਹਦੇ 'ਚ ਤੁਸੀਂ ਇੱਕ ਦੱਸੀ ਸੀ ਖਾਸੀਅਤ ਕਿ ਵੀ ਜਿਹੜਾ ਵੀ ਆਪਣਾ ਕੋਈ ਵਿਸ਼ਾ ਹੋਊਗਾ, ਜਿਹੜੀ ਕੋਈ ਪ੍ਰੋਬਲਮ ਆਪ ਨੂੰ ਦਰਪੇਸ਼ ਆ ਰਹੀ ਹੈ, ਉਹ ਉਹਦੇ ਲਈ ਤੁਹਾਡੇ ਕੋਲ ਇੱਕ ਖਾਸ ਐਕਸਪਰਟ ਹੋਊਗਾ।
ਹਾਂਜੀ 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 ਆਉਣ ਵਾਲੇ ਸਮੇਂ ਦੇਖੋ, ਜਦੋਂ ਜਦੋਂ ਫਾਈਨੈਂਸ਼ੀਅਲ ਬੋਝ ਜ਼ਿਆਦਾ ਹੁੰਦਾ ਉਦੋਂ ਤੁਹਾਨੂੰ ਮਾਰਗੇਜ ਬ੍ਰੋਕਰ ਚਾਹੀਦੇ ਹੁੰਦੇ ਆ, ਉਹਨਾਂ ਨੂੰ ਲੈ ਕੇ ਆਵਾਂਗੇ।
ਹੂੰ ਹੂੰ
ਜਦੋਂ ਸਿਆਪੇ ਪੈਂਦੇ ਆ, ਜਦੋਂ ਨਹੀਂ ਕਰ ਸਕਦੇ ਤੁਸੀਂ ਆਪਣੀਆਂ ਇਸ ਵੇਲੇ ਸੈਟਲਮੈਂਟਾਂ ਨਹੀਂ ਕਰਾ ਸਕਦੇ, ਉਹਦੇ ਕੀ ਹੱਲ ਆ, ਕਿੱਦਾਂ ਕਰਨੇ ਹੁੰਦੇ ਆ। ਕਈ ਸਟੇਟਾਂ ਨੇ ਗਾਈਡਲਾਈਨ ਲਾਈ ਹੁੰਦੀ ਆ ਕਿ ਆਹ ਪਲਾਟ ਨੂੰ ਤੁਸੀਂ ਬਣੇ ਬਣਾਏ ਬਿਨਾਂ ਨਹੀਂ ਵੇਚ ਸਕਦੇ, ਉੱਥੇ ਲਾਇਰ ਦੀ ਲੋੜ ਪੈਂਦੀ ਆ, ਲਾਇਰ ਲੈ ਕੇ ਆਵਾਂਗੇ, ਠੀਕ ਹੈ।
ਹੂੰ ਹੂੰ
ਉੱਥੇ ਜਿਹੜਾ ਵਾ ਕਨਵੈਂਸਰ ਦੀ ਲੋੜ ਪੈਂਦੀ ਆ, ਉਹਨੂੰ ਲੈ ਕੇ ਆਵਾਂਗੇ।
ਸੋਲੀਸਿਟਰ। ਹੂੰ ਹੂੰ
ਸੋ ਕੇਵੀਏਟ ਕਿੱਦਾਂ ਰਿਮੂਵ ਕਰਾਉਣੇ ਆ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਹਦੇ ਨਾਲ ਰਿਲੇਟਡ ਜਿਹੜੀਆਂ ਉਹ ਲੈ ਕੇ ਆਵਾਂਗੇ। ਆਰਕੀਟੈਕਟ ਕੱਲ੍ਹ ਨੂੰ ਲੈ ਕੇ ਆਵਾਂਗੇ ਵੀ ਕਿਸ ਤਰ੍ਹਾਂ ਚੀਜ਼ਾਂ ਡਿਜ਼ਾਈਨ ਹੁੰਦੀਆਂ।
ਹੂੰ ਹੂੰ
ਸੋ ਪ੍ਰਾਪਰਟੀ ਦੇ ਰਿਲੇਟਡ ਕਾਫੀ ਸਾਰੀਆਂ ਗੱਲਾਂ, ਔਰ ਵਿੱਚ ਵਿੱਚ ਇਹ ਨਹੀਂ ਕਿ ਗੱਲਾਂ ਲੋਕਾਂ ਨੂੰ ਪ੍ਰਾਪਰਟੀ ਦੇ ਰਿਲੇਟਡ ਖੜ ਕੇ ਬੋਰ ਕਰ ਦੇਣਾ, ਵਿੱਚ ਹਾਸ ਰਸ ਦੀਆਂ ਚੀਜ਼ਾਂ, ਵਿੱਚ ਸਮਾਜਿਕ ਵਿਸ਼ੇ, ਵਿੱਚ ਹਰ ਇੱਕ ਚੀਜ਼ ਜਿਹੜੀ ਆ ਜੇ ਮੇਰੀ ਲਿਖਣੀ ਨੂੰ ਲੋਕ ਪਸੰਦ ਕਰਦੇ ਆ ਤੇ ਉਹਦੇ ਨਾਲ ਰਿਲੇਟਡ ਇੱਕ ਇੱਕ ਸ਼ਬਦ ਨੂੰ ਇੱਕ ਵਿਸ਼ਾ ਬਣਾ ਕੇ ਮੈਂ ਕੋਸ਼ਿਸ਼ ਕਰਾਂਗਾ ਕਿ ਜਿਹੜਾ ਤੁਹਾਨੂੰ ਤੇ ਸਾਰੇ ਆਪਣੇ ਜਿਹੜੇ ਸੁਣ ਰਹੇ ਉਹਨਾਂ ਨੂੰ ਜਿਹੜਾ ਵਾ ਆਪਾਂ ਖੁਸ਼ ਕਰੀਏ।
ਹੂੰ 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 ਇੱਕ
ਤੇ ਹਾਂਜੀ
ਇੱਕ ਵਾਰੀ ਆਪਾਂ ਜਦੋਂ ਕਹਿੰਦੇ ਨਾ ਵੀ ਇੱਕ ਇੱਕਦਮ ਇਨਵਾਈਟ ਕੀਤਾ ਜਾਂਦਾ ਕਿ ਵੀ ਤੁਹਾਨੂੰ ਇੱਕ ਇੰਟਰੋਡਿਊਸ ਕਰਵਾ ਰਹੇ ਹਾਂ, ਅੱਗੇ ਤੁਸੀਂ ਪਲਾਨ ਕਰਕੇ ਆਓਗੇ, ਤਿਆਰੀ ਕਰਕੇ ਆਓਗੇ।
ਹਾਂਜੀ ਹਾਂਜੀ ਹਾਂਜੀ
ਅੱਜ ਤੁਹਾਡੀ ਕੋਈ ਤਿਆਰੀ ਨਹੀਂ, ਤੁਹਾਡਾ ਕੋਈ ਪਲਾਨ ਨਹੀਂ ਕਿ ਜੇ ਕਹਿ ਦਈਏ ਕੋਈ ਇੱਕ ਰਚਨਾ ਹੋ ਜੇ ਇਦਾਂ ਦੀ ਕੋਈ ਵੀ ਦਿਮਾਗ 'ਚ ਆਉਂਦੀ, ਕਲਿੱਕ ਕਰਦੀ ਕੋਈ ਨਾ ਕੋਈ ਸਮਾਜ ਦੇ ਨਾਲ।
ਹਾਂਜੀ ਹਾਂਜੀ
ਆਪਾਂ ਟਾਈਮ ਦਿੰਦੇ ਤੁਹਾਨੂੰ ਫਿਰ ਸੋਚਣ ਵਾਸਤੇ, ਪਰ ਚੀਜ਼ਾਂ ਇਹ ਹੁੰਦੀਆਂ ਕਿ ਵੀ ਆਪਾਂ ਜਿਹੜੀਆਂ ਚੀਜ਼ਾਂ ਨੂੰ ਜੋੜਦੇ ਹਾਂ, ਇੱਕ ਸ਼ਾਇਰ ਹੁੰਦਾ ਉਹ ਹਰ ਇੱਕ ਸਮਾਜ ਦੇ ਇੱਕ ਵਿਸ਼ਿਆਂ ਨੂੰ ਜੋੜ ਕੇ ਨਾ ਇੱਕ ਬੜਾ ਵਧੀਆ ਤਰੀਕੇ ਨਾਲ ਪੇਸ਼ ਕਰਦਾ ਕਿ ਵੀ ਚਾਹੇ ਉਹ real estate ਹੈ, ਚਾਹੇ ਉਹਦੇ ਨਾਲ ਜੁੜੀਆਂ ਵੀਆਂ ਲੱਖ ਲੱਖ ਬ੍ਰਾਂਚਾਂ ਨੇ, ਉਹਨਾਂ ਦੇ ਨਾਲ ਜੁੜੇ ਅਸੀਂ ਆ, ਉਹਨਾਂ ਨੂੰ ਪ੍ਰੋਬਲਮ ਪੇਸ਼ ਆਉਂਦੀਆਂ, ਤੇ ਉਹਨਾਂ ਦੇ ਵਿੱਚੋਂ ਕੁਛ ਵੀ ਨੁਕਤਾ ਫੜ ਕੇ ਸਰਕਾਰੀਆ ਸਾਹਿਬ ਕੁਛ ਵੀ ਲਿਖ ਸਕਦੇ ਤੇ
ਹਾਂਜੀ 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 ਹੂੰ ਹਾਂਜੀ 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 ਕੋਸ਼ਿਸ਼ ਕਰੀਦੀ ਹੈ, ਕੋਸ਼ਿਸ਼ ਕਰੀਦੀ ਹੈ।
ਹਾਂਜੀ।
ਜਿਹੜੀ ਲਫ਼ਜ਼ ਭਾਵੇਂ ਟਹਿਣਾ ਸਾਹਿਬ ਤਿੰਨ ਹੋਣ, ਇੱਕ 'ਚ ਵੱਜਣੇ ਚਾਹੀਦੇ ਆ, ਦਿਮਾਗ 'ਚ ਵੱਜਣੇ ਚਾਹੀਦੇ ਆ, ਸੋਚਣ ਤੇ ਮਜਬੂਰ ਹੋਣਾ ਬਣਦਾ।
ਹੂੰ ਹੂੰ
ਜਿਹੜਾ ਸਮਾਜ ਆ, ਜਦੋਂ ਚਾਲੀ ਸਾਲ ਦੀ ਉਮਰ 'ਚ ਹੋ ਜਾਂਦੇ ਨਾ, ਪਹਿਲਾਂ ਤੀਹ ਬੱਤੀ ਪੈਂਤੀ ਸਾਲ ਤੱਕ ਬੰਦਾ ਨਾ ਬਾਹਲਾ ਨਹੀਂ ਸੋਚਦਾ ਉਹਦੇ ਆਲੇ ਦੁਆਲੇ ਕੀ ਹੋਣ ਡਿਆ, ਤੇ ਚਾਲੀਆਂ ਤੋਂ ਬਾਅਦ ਗੋਡੇ ਪੀੜ, ਦੰਦ ਪੀੜ, ਆਹ ਬਿਮਾਰੀ ਉਹ ਬਿਮਾਰੀ ਆ, ਇੱਥੇ ਆਹ ਹੋ ਗਿਆ, ਉਹ ਹੋ ਗਿਆ, ਆਹ ਰਿਸ਼ਤੇਦਾਰ ਨਾਲ ਆਹ ਹੋ ਗਿਆ, ਹੋ ਗਿਆ।
ਹੂੰ
ਸੋ ਕਾਫੀ ਲੱਖਾਂ ਗੱਲਾਂ ਨੇ, ਬੜੀਆਂ ਗੱਲਾਂ ਕਰਨੀਆਂ ਬਣਦੀਆਂ ਨੇ, ਕਰਾਂਗੇ ਆਪਾਂ ਤੇ ਆਸ ਕਰਦੇ ਹਾਂ ਦਰਸ਼ਕ ਜਿਹੜਾ ਪਿਆਰ ਦੇਣ, ਤੇ ਜਿੰਨਾ ਕੁ ਉਹਨਾਂ ਵੱਲੋਂ ਹੁੰਗਾਰਾ ਆਊਗਾ ਉਦੋਂ ਅਸੀਂ ਡਬਲ ਸਪੀਡ ਦੇ ਵਿੱਚ ਜਿਹੜਾ ਵਾ ਆਪਾਂ ਕੰਮ ਕਰਾਂਗੇ।
ਹੂੰ ਹਾਂਜੀ।
ਧੰਨਵਾਦ।
ਸੋ ਸ਼ੇਅਰ ਪੈਂਡਿੰਗ ਹੈ ਜੀ, ਅਗਲੀ ਵਾਰੀ ਆਪਾਂ ਸਟਾਰਟ ਕਰਵਾਵਾਂਗੇ ਇਹਨਾਂ ਦੇ ਸ਼ੇਅਰ ਤੋਂ ਹੀ ਕੁਛ ਨਾ ਕੁਛ ਆਪਾਂ ਇਦਾਂ ਦੀ ਕ੍ਰੀਏਟੀਵਿਟੀ ਇਹਨਾਂ ਤੋਂ ਜਿਹੜੀ ਆਸ ਉਮੀਦ ਕੀਤੀ ਜਾਂਦੀ ਉਹ ਆਪਣੇ ਜਿਹੜੇ ਲੈ ਕੇ ਪ੍ਰੋਗਰਾਮ ਤੇ ਹਾਜ਼ਰ ਹੋਣਗੇ।
ਹਾਂਜੀ ਹਾਂਜੀ ਹਾਂਜੀ
ਸੋ podcast ਸੀਰੀਜ਼ ਦੀ ਵੇਟ ਰਹੇਗੀ ਸਰਕਾਰੀਆ ਸਾਹਿਬ। Thank you, ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
thank you, ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ।